ਸਰ, ਦੀਪਾਵਲੀ ਦੇ ਮੌਕੇ ਤੇ ਕੀ ਸ਼ੁਭਕਾਮਨਾਵਾਂ ਦੇਣਾ ਚਾਹੁੰਦੇ ਦੇਸ਼ ਵਾਸੀਆਂ ਨੂੰ?
ਦੀਵਾਲੀ ਅਤੇ ਬੰਦੀ ਛੋੜ ਦਿਵਸ ਤੇ, ਜਿਹੜੇ ਕਿ ਨੇੜੇ ਹੀ ਆ ਰਿਹਾ ਥੋੜ੍ਹੇ ਦਿਨਾਂ ਤੱਕ, ਵੀਹ ਤਰੀਕ ਨੂੰ, ਮੈਂ ਜ਼ਿਲ੍ਹਾ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਅਤੇ ਜ਼ਿਲ੍ਹੇ ਦੀ ਸਿਹਤ ਵਿਭਾਗ ਦੇ ਹੈੱਡ ਹੋਣ ਤੇ ਇਹ ਗੁਜ਼ਾਰਿਸ਼ ਕਰਾਂਗਾ ਕਿ ਇੱਕ ਤਾਂ ਆਪਾਂ ਜਿਹੜੇ ਪਟਾਕੇ ਨੇ, ਉਹ ਗੌਰਮੈਂਟ ਦੀਆਂ ਗਾਈਡਲਾਈਨ ਦੇ ਹਿਸਾਬ ਨਾਲ ਘੱਟੋ ਘੱਟ ਚਲਾਉਣੇ ਨੇ, ਤਾਂ ਜੋ ਪ੍ਰਦੂਸ਼ਣ ਨਾ ਹੋਵੇ। ਜੇ ਬੱਚੇ ਫਿਰ ਵੀ ਜਿੱਦ ਕਰਦੇ ਨੇ ਤੇ ਮਾਂ ਪਿਓ ਦੀ ਨਿਗਰਾਨੀ 'ਚ ਚਲਾਉਣ ਬੱਚੇ, ਤਾਂ ਜੋ ਉਹਨਾਂ ਨੂੰ ਬਰਨਸ ਦੀ ਇੰਜਰੀ ਨਾ ਹੋਵੇ। ਦੂਜੀ ਗੱਲ, ਰੋਸ਼ਨੀ ਜ਼ਿਆਦਾ ਕਰੋ ਤੇ ਆਵਾਜ਼ ਵਾਲੇ ਘੱਟ ਕਰੋ, ਕਿਉਂਕਿ ਆਵਾਜ਼ ਦੇ ਨਾਲ ਫਿਰ ਉਹ ਕੰਨਾਂ ਦਾ ਨੁਕਸਾਨ ਵੀ ਹੁੰਦਾ ਹੈ ਤੇ ਪ੍ਰਦੂਸ਼ਣ ਨਾਲ ਤੁਹਾਨੂੰ ਪਤਾ ਅੱਖਾਂ ਦਾ, ਸਾਹ ਦਾ, ਫੇਫੜਿਆਂ ਦਾ ਨੁਕਸਾਨ ਹੁੰਦਾ ਹੈ। ਬਾਬਾ ਮੈਂ ਇਹ ਕਹਾਂਗਾ ਵੀ ਜਿਹੜੀਆਂ ਮਠਿਆਈਆਂ ਨੇ, ਉਹ ਵੀ ਚੰਗੀ ਦੁਕਾਨ ਤੋਂ ਵਧੀਆ ਖਾਣ, ਰੰਗਦਾਰ ਦਵਾਈਆਂ ਨਾ ਵਰਤਣ, ਜਿੱਥੇ ਵਰਕ ਲੱਗਿਆ ਹੁੰਦਾ ਉਹ ਨਾ ਵਰਤਣ, ਇਹਦੇ ਵੀ ਆਪੋ ਆਪਣੇ ਨੁਕਸਾਨ ਹੁੰਦੇ ਨੇ। ਸੋ ਉੱਦਾਂ ਸਾਡੇ ਵੱਲੋਂ, ਸਿਹਤ ਵਿਭਾਗ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਨੇ। ਸਾਡਾ ਸਿਹਤ ਵਿਭਾਗ ਮਠਿਆਈਆਂ ਵਗੈਰਾ ਚੈੱਕ ਵੀ ਕਰਦਾ ਹੈ ਤੇ ਸਪੈਸ਼ਲ ਵਾਰਡ ਵੀ ਬਣਾਈ ਜਾਣਗੀਆਂ, ਜਿੱਥੇ ਕੋਈ ਖੁਦਾ ਨਾ ਖਾਸਤਾ ਕਿਸੇ ਨੂੰ ਕੋਈ ਸੱਟ ਫੇਟ, ਬਰਨਸ ਹੋ ਜਾਂਦੇ ਨੇ, ਤੇ ਉਹਦੇ ਵਾਸਤੇ ਅਸੀਂ ਆਪਣੇ ਹਸਪਤਾਲਾਂ ਦੇ ਵਿੱਚ ਬਰਨ ਵਾਰਡ ਵੀ ਬਣਾਏ ਨੇ। ਸੋ ਡਾਕਟਰਾਂ ਦੀ, ਸਰਕਾਰੀ ਡਾਕਟਰਾਂ ਨੂੰ ਜਾਂ ਪ੍ਰਾਈਵੇਟ ਜਿੱਥੇ ਵੀ ਤੁਸੀਂ ਦਿਖਾਉਂਦੇ ਹੋ, ਉਹਨਾਂ ਨਾਲ ਗਾਈਡਲਾਈਨਸ ਫੋਲੋ ਕਰੋ ਸਰਕਾਰ ਦੀਆਂ ਬਸ। ਧੰਨਵਾਦ।